ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vocal Jaagmeet। ਅੱਜ ਦਾ ਜਿਹੜਾ ਪੋਡਕਾਸਟ ਇੱਕ ਹੋਰ ਸੰਘਰਸ਼ੀਲ ਵਿਅਕਤੀ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ੍ਰੀ ਅਕਾਲ। ਮੇਰਾ ਨਾਮ ਗੁਰਦੇਵ ਸਿੰਘ ਗੋਰਾ ਜੀ।
ਹਾਂਜੀ।
ਮੈਂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦਾ ਜ਼ਿਲ੍ਹਾ ਆਗੂ ਹਾਂ ਜੀ।
ਠੀਕ ਹੈ, ਮਤਲਬ ਮਜ਼ਦੂਰੀ ਵੀ ਕਰਦੇ ਹੋ ਤੇ ਮਜ਼ਦੂਰਾਂ ਦੇ ਹੱਕ ਦੀ ਆਵਾਜ਼ ਵੀ ਚੱਕ ਰਹੇ ਹੋ।
ਤੇ ਹਾਂ, ਗੱਲ ਵੀ ਹਾਂਜੀ।
ਤੇ ਬਾਈ ਜੀ, ਆਹ ਕੰਮ ਹੈ ਜਿਹੜਾ, ਇਹ ਕੰਮ ਦੇ ਵਿੱਚ ਤੁਸੀਂ ਆਏ ਕਿਵੇਂ?
ਹਾਂਜੀ ਹਾਂਜੀ। ਇਹ ਪਹਿਲੋਂ ਅਸੀਂ ਆ ਜਿਹੜਾ ਜਿਵੇਂ ਸਾਡਾ ਸਾਈਕਲ ਖੜਾ ਆਪਣਾ ਹਨਾ, ਇਹ ਪਹਿਲਾਂ ਪਿੰਡਾਂ ਵਿੱਚ ਸਟੰਟ ਕਰਦੇ ਹੁੰਦੇ ਸੀ ਅਸੀਂ।
ਹੂੰ। ਅੱਛਾ, ਉਹ ਸਾਈਕਲਾਂ ਤੇ ਜਿਹੜੇ ਸਟੰਟ ਜੇ ਕਰਦੇ ਹੁੰਦੇ ਸੀ।
ਹੌਲੀ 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 ਹਾਂ ਉਹ ਕਰਦੇ ਸੀਗੇ।
ਹਾਂ।
ਫਿਰ ਕੋਈ ਘਟਨਾ ਵਾਪਰ ਗਈ, ਉਹ ਫਿਰ ਬੰਦ ਕਰਤਾ।
ਹੂੰ।
ਫਿਰ ਅਸੀਂ 98 'ਚ ਦੁਕਾਨ ਕੀਤੀ ਮੈਂ ਇੱਥੇ, ਜਦੋਂ 2 ਰੁਪਏ ਪੈਂਚਰ ਦੇ ਹੁੰਦੇ ਸੀਗੇ।
ਅੱਛਾ। ਹੂੰ।
ਉਦੋਂ ਇੱਕ ਵਾਰੀ ਤਾਂ ਮੈਂ ਸਮਾਨ ਲਿਆ ਕੇ ਤੇ ਰੱਖ ਲਿਆ ਇੱਥੇ, ਟੰਗ ਲਿਆ, ਉਹ ਕੰਧ ਨਾਲ ਟੰਗਿਆ ਹੁੰਦਾ ਸੀ।
ਹੂੰ।
ਵੀ ਇੰਨੀ ਮਜਬੂਰੀ ਹੁੰਦੀ ਸੀ, ਟਰੰਕ 'ਚ ਸਮਾਨ ਪਾ ਕੇ ਲੈ ਕੇ ਆਉਣਾ ਪੈਂਦਾ ਸੀ।
ਹੂੰ।
ਹੌਲੀ ਹੌਲੀ ਜਦੋਂ ਨਾ ਦੁਕਾਨ ਚੱਲਦੀ ਦੀ ਸੀ, ਇੱਕ ਦਿਨ ਸਾਡਾ ਬਜ਼ੁਰਗ ਸੀਗਾ, ਉਹਦੀ ਡੈਥ ਹੋ ਗਈ।
ਹੂੰ।
ਮੈਂ ਅੰਦਰ ਇੱਧਰ ਸਾਡੇ ਘਰੇ ਬਹਿ ਗਿਆ।
ਹੂੰ।
ਮੈਨੂੰ ਕਹਿੰਦਾ, ਜਦੋਂ ਸੰਗਰਾਂਦ ਵਾਲਾ ਦਿਨ ਸੀਗਾ, ਲੋਹੜੀ ਤੋਂ ਦੂਜੇ ਦਿਨ, ਕਹਿੰਦਾ ਤੂੰ ਜਾਂਦਾ ਨਹੀਂ ਦੁਕਾਨ 'ਤੇ?
ਹੂੰ।
ਮੈਂ ਕਿਹਾ ਯਾਰ ਗਾਹਕ ਤਾਂ ਕੋਈ ਆਉਣਾ ਨਹੀਂ, ਇੰਨੀ ਪਰੇਸ਼ਾਨੀ ਹੋ ਗਈ ਵੀ ਜਿੰਨੇ ਦਾ ਸਮਾਨ ਮੈਂ ਲਿਆਂਦਾ ਓਨੇ ਦਾ ਕੋਈ ਲੈ ਲੇ।
ਹੂੰ। ਹੂੰ।
ਉਹ ਕਹਿੰਦਾ ਕੋਈ ਗੱਲ ਨਹੀਂ, ਜਦੋਂ ਬਜ਼ੁਰਗਾਂ ਦਾ ਆਸ਼ੀਰਵਾਦ ਹੀ ਹੁੰਦਾ ਹਨਾ।
ਹੂੰ।
ਉਹ ਕਹਿੰਦਾ ਮੈਨੂੰ, ਕਹਿੰਦਾ ਤੂੰ ਜਾ ਦੁਕਾਨ 'ਤੇ ਅੱਜ, ਕਹਿੰਦਾ ਵੇਖ ਤਾਂ ਸਹੀ।
ਹੂੰ।
ਫਿਰ ਉਸ ਦਿਨ ਤੋਂ ਹੌਲੀ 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 ਚੜ੍ਹਦੇ ਚੜ੍ਹਦੇ ਫਿਰ 35 35 ਸਾਈਕਲ ਇੱਥੇ ਹੁੰਦੀ ਰਿਪੇਅਰ ਕਰਨ ਵਾਲੇ, ਪਰ ਕਿਸੇ ਦਾ ਗੱਲ ਨਹੀਂ ਵੱਡੀ।
ਹੂੰ।
30 ਰੁਪਏ ਸਾਈਕਲ ਦੀ ਸਾਰੀ ਗੋਲੀਆਂ ਗੋਲੀਆਂ ਪਾ ਕੇ ਲੈਂਦੇ ਹੁੰਦੇ ਸੀ ਵੀ ਉਹਨਾਂ ਕੁ।
ਹੂੰ।
ਹੌਲੀ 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 ਫਿਰ ਉਹ ਜਿਹੜਾ ਤਿੰਨਾਂ ਪਹੀਆਂ ਵਾਲਾ ਰਸਕਾ ਜਿਹਾ ਬਣਾ ਲਿਆ, ਉਹਦੇ 'ਤੇ ਲਿਆ ਕੇ ਲਿਆਉਣ ਲੱਗ ਗਏ।
ਹੂੰ।
ਫਿਰ ਹੌਲੀ ਹੌਲੀ ਇੱਥੇ ਸੇਠ ਹੁੰਦਾ ਸੀ, ਬਾਬਾ ਸੇਠ। ਹੁਣ ਮੈਂ ਕਿਹਾ ਯਾਰ ਹੁਣ ਪੈਰਾਂ ਸਿਰ, ਮੈਂ ਕਿਹਾ ਸਕੂਟਰ ਲੈਣਾ। ਕਹਿੰਦਾ ਨਹੀਂ ਯਾਰ ਹਜੇ ਨਾ ਲੈ ਯਾਰ, ਕਹਿੰਦਾ ਤੂੰ ਪਹਿਲਾਂ ਖੋਖਾ ਬਣਾ।
ਹੂੰ। ਹੂੰ।
ਫਿਰ ਅਸੀਂ ਲੱਕੜ ਦਾ ਖੋਖਾ ਬਣਾਇਆ ਇੱਥੇ। ਲੱਕੜ ਦਾ ਖੋਖਾ ਬਣਾ ਕੇ ਫਿਰ ਅੱਜ ਹੋਰ ਕੱਲ੍ਹ ਹੋਰ, ਹੌਲੀ ਹੌਲੀ ਫਿਰ ਮੈਂ ਲੈਣ ਲੱਗਿਆ। ਫਿਰ ਕਹਿੰਦਾ ਨਹੀਂ ਯਾਰ ਤੂੰ ਟੈਂਕੀ ਲੈ ਹੁਣ ਹਵਾ ਵਾਲੀ।
ਹੂੰ।
ਫਿਰ ਮੈਂ ਕਮੇਟੀ ਪਾ ਕੇ ਇੱਥੇ ਸਾਡੇ ਟੈਂਟ ਵਾਲੇ ਹੁੰਦੇ ਸੀ, ਉਹਨਾਂ ਕੋਲ 20 ਰੁਪਏ ਡੇਲੀ ਭਰਦੇ ਹੁੰਦੇ ਸੀ।
ਹੂੰ।
ਫਿਰ ਟੈਂਕੀ ਲਿਆਂਦੀ, ਟੈਂਕੀ ਲਿਆ ਕੇ ਫਿਰ ਅੱਜ ਮਹਾਰਾਜ ਦੀ ਕਿਰਪਾ ਗਈ, ਹੁਣ ਜਦੋਂ ਹੌਲੀ ਹੌਲੀ ਵੱਧ ਗਏ।
ਹੂੰ।
ਫਿਰ ਜਵਾਕ ਵੀ ਪੜ੍ਹਾ ਲਏ। ਇੱਕ ਮੇਰਾ ਬੇਟਾ ਸੀਗਾ, ਇੱਕ ਬੇਟੀ ਅਤੇ ਦੋ ਬੇਟੇ, ਬੱਚੇ ਪੜ੍ਹਾਏ, ਕੁੜੀ ਦਾ ਵਿਆਹ ਵੀ ਕੀਤਾ, ਘਰ ਵੀ ਪਾਲਿਆ।
ਹੂੰ।
ਹੁਣ ਘਰ ਤੋਂ ਤਿੰਨਾਂ ਮਰਲਿਆਂ ਤੋਂ 12 ਮਰਲਿਆਂ 'ਚ ਬੈਠਿਆਂ 'ਚ ਪੂਰੀ ਫੁੱਲ ਓਕੇ ਆ, ਮਹਾਰਾਜ ਦੀ ਕਿਰਪਾ। ਅਤੇ ਉਹਨਾਂ
ਉਦੋਂ 2 ਰੁਪਏ ਦੇ ਹਿਸਾਬ ਨਾਲ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਤੇ ਉਦੋਂ ਥੋੜ੍ਹੀ ਬਹੁਤ ਐ ਨਹੀਂ ਹੁੰਦਾ, ਇੱਕ ਨੌਜਵਾਨ ਹੁੰਦਾ ਜਦੋਂ ਬੰਦਾ, ਉਹਨੂੰ ਫਿਰ ਸੰਗ ਵੀ ਆਉਂਦੀ ਹੈ ਵੀ ਮੈਂ ਆਹ ਕਿਉਂ ਕਿਸੇ ਦੇ ਨਾ ਮਿੱਟੀ ਵਾਲੇ ਟਾਇਰ ਆ ਕਿਸੇ ਦੀ ਮੈਂ ਉਹ, ਇਹ ਫਿਰ ਸੰਗ ਨਹੀਂ ਆਈ ਉਦੋਂ?
ਹਾਂ ਹਾਂ ਨਹੀਂ, ਐਂ ਨਹੀਂ ਹੁੰਦਾ ਜੀ।
ਹੂੰ।
ਜਦੋਂ ਗਰੀਬੀ ਇੰਨੀ ਸੀ, ਜਦੋਂ ਹੁਣ ਮਿੱਟੀ ਆਪਾਂ ਹੈ ਨਾ 60 ਰੁਪਈਏ ਦਿਹਾੜੀ ਹੁੰਦੀ ਜੈਤੋ, ਉਦੋਂ ਠੰਡ 'ਚ ਜਾ ਕੇ ਕਿਤੇ ਲੱਗ ਜਾਣੀ, ਕਿਤੇ ਨਾ ਲੱਗਣੀ, ਅਤੇ ਉੱਥੇ ਵੀ ਤਾਂ ਮਿੱਟੀ ਨੇ ਹੀ ਮੱਥਾ ਮਾਰਨਾ ਸੀ।
ਹੂੰ। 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 ਹੂੰ।
ਇਹ ਆਪਦਾ ਕਿ ਐਂ ਸੋਚ ਲਈਦਾ ਸੀ ਯਾਰ ਕਿਤੇ ਮਹਾਰਾਜ ਫੜੂਗਾ ਬਾਂਹ।
ਹੂੰ।
ਤੇ ਬਸ ਐਂ ਬੈਠੇ ਰਹੇ, ਕਰਦੇ ਰਹੇ, ਅੱਜ ਬੱਲੇ ਬੱਲੇ ਹੋ ਗਈ ਬਸ।
ਗਰੀਬੀ ਦੇ ਦਿਨਾਂ ਦੀ ਜੇਕਰ ਆਪਾਂ ਗੱਲ ਕਰੀਏ ਤੇ ਉਹ ਕਿਹੋ ਜਿਹੇ ਦਿਨ ਸੀਗੇ ਗਰੀਬੀ ਦੇ ਜਿਹੜੇ ਤੁਹਾਨੂੰ ਵੀ ਕੰਮ ਵੱਲ ਲੈ ਕੇ ਗਏ?
ਉਹਦਾ ਬਹੁਤ ਹੀ ਮੁਸ਼ਕਲ ਸੀ ਜਦੋਂ ਹੁਣ ਮੰਨ ਲਾ ਦਿਹਾੜੀ ਲਾ ਲਈ ਜੈਤੋ, ਜਿਵੇਂ ਹੁਣ ਹਫ਼ਤੇ ਵਿੱਚੋਂ ਇੱਕ ਦੋ ਲੱਗ ਗਈਆਂ, ਕਿਤੇ ਕਿਤੇ ਤਾਂ ਲਗਾਤਾਰ ਲੱਗ, ਕਿਤੇ ਨਾ ਲੱਗਣੀ। ਕੋਈ ਟਾਈਮ ਇਹੋ ਜਿਹਾ ਵੀ ਆ ਜਾਂਦਾ ਸੀ ਜਿੱਦਣ ਵੀ ਰੋਟੀ ਤੋਂ ਬਹਿਣਾ ਪੈਂਦਾ ਸੀ।
ਇੰਨਾ ਮੁਸ਼ਕਲ ਹਾਲਾਤ ਰਹੇ।
ਹਾਂਜੀ।
ਤੇ ਉਦੋਂ ਤੁਹਾਡੀ ਉਮਰ ਕਿੰਨੀ ਸੀ ਦਿਹਾੜੀ ਲਾਉਣ ਜਾਂਦੇ ਸੀ ਜਦੋਂ?
ਉਦੋਂ ਸੀਗੀ ਮੇਰੀ ਉਮਰ 25 ਕੁ ਸਾਲ।
25 ਸਾਲ। 25 ਸਾਲ ਦਾ ਪੂਰਾ ਨੌਜਵਾਨ ਹੁੰਦਾ ਬੰਦਾ, ਸਮਝ ਸੋਚ ਵੀ ਸਕਦਾ।
ਹਾਂਜੀ ਹਾਂਜੀ।
ਫਿਰ ਐ ਨਹੀਂ ਸੋਚਿਆ ਵੀ ਮੈਂ ਕੋਈ ਕੰਮ ਵੀ ਹੋਰ ਕਰਾਂ ਤੇ ਲੋਕ ਮਜ਼ਾਕ ਉਡਾਉਣਗੇ ਮੇਰਾ, ਇਦੂੰ ਤਾਂ ਵੀ ਮੈਂ ਦਿਹਾੜੀ ਠੀਕ ਹੈ?
ਨਹੀਂ, ਐ ਨਹੀਂ ਸੋਚਿਆ ਸੀਗਾ ਜੀ।
ਹੂੰ।
ਬਸ
ਉਡਾਇਆ ਵੀ ਸੀ ਮਜ਼ਾਕ ਕਿਸੇ ਨੇ?
ਐਂ ਤਾਂ ਕਹਿੰਦੇ ਹੁਣ ਸਾਡੇ ਆਪਦੇ ਕਹਿੰਦੇ ਬਈ ਪੰਪ ਦਾ ਵੀ ਖਰਚਾ ਲਿਆ ਕਰ, ਇੱਥੋਂ ਕੀ ਬਣਨਾ, ਉਹ ਕੀ ਕਰਨਾ।
ਹੂੰ। ਹੂੰ।
ਤੇ ਪਰ ਨਹੀਂ, ਉਹਨਾਂ ਨੂੰ ਆਪਾਂ ਮਹਾਰਾਜ ਦੀ ਕਿਰਪਾ ਨਾਲ ਜਦੋਂ ਨਿਗਾਹ ਸਿੱਧੀ ਹੋਵੇ ਪ੍ਰਮਾਤਮਾ ਦੀ, ਤੇ ਉਹ ਬੰਦਿਆਂ ਨੂੰ ਪਛਾੜਤਾ ਸੀ।
ਹੂੰ। ਹੂੰ। ਆਪਾਂ ਗੱਲ ਕਰੀਏ ਰਿਸ਼ਤੇਦਾਰਾਂ ਦੀ, ਆਪਦੇ ਰਿਸ਼ਤੇਦਾਰ ਹੀ ਕਈ ਵਾਰੀ ਇਹ ਕਹਿਣ ਲੱਗ ਜਾਂਦੇ ਆ ਵੀ ਅਸੀਂ ਤਾਂ ਕਾਹਨੂੰ ਤੂੰ, ਅਸੀਂ ਤਾਂ ਹੁਣ ਕਿਸੇ ਨੂੰ ਦੱਸ ਨਹੀਂ ਸਕਦੇ ਵੀ ਇਹ ਪੈਂਚਰਾਂ ਦਾ ਕੰਮ ਕਰਦਾ, ਤੂੰ ਛੱਡ ਪਰਾਂ। ਉਹ ਬੋਲਣਾ ਚੱਲਣਾ ਵੀ ਬੰਦ ਕਰਤਾ ਸੀਗਾ ਕਿਸੇ ਨੇ ਕਿ ਨਹੀਂ ਸਹੀ ਲੱਗ ਜਾਂਦਾ?
ਨਹੀਂ, ਐ ਨਹੀਂ, ਆਪਣੇ ਰਿਸ਼ਤੇਦਾਰ ਸਹੀ ਸੀਗੇ।
ਹੂੰ।
ਬਾਕੀ ਸਾਰਿਆਂ ਨਾਲ ਜਦੋਂ ਪੂਰੇ ਉਤਰੀਦਾ ਸੀਗਾ ਵੀ ਐਂ ਸੀਗਾ, ਕੋਈ ਵੈਲ ਨਹੀਂ ਸੀਗਾ ਵੀ ਇਹਦਾ ਬੀੜੀ ਦਾ ਵੈਲ ਵੀ ਨਹੀਂ ਸੀਗਾ, ਵੀ ਦਾਰੂ ਪਾਣੀ ਦਾ ਜਾਂ ਉਹੋ ਜਿਹੇ ਦਾ ਕੋਈ ਹੋਣਾ ਹੀ ਕੀ ਆ।
ਹੂੰ। ਹੂੰ। ਹੂੰ।
ਤੇ
ਗਰੀਬੀ ਦੇ ਦਿਨਾਂ ਦੀ ਜਦੋਂ ਆਪਾਂ ਗੱਲ ਕਰੀਏ, ਉਦੋਂ ਰਿਸ਼ਤੇਦਾਰੀਆਂ ਦੇ ਵਿੱਚ ਬੜਾ ਕੰਪੀਟੀਸ਼ਨ ਹੋ ਜਾਂਦਾ ਵੀ ਆਹ ਰਿਸ਼ਤੇਦਾਰ ਹਨਾ, ਕੋਈ ਵਿਆਹ ਸ਼ਾਦੀ ਆ ਜਾਂਦੀ ਹੈ, ਖੁਸ਼ੀ ਗਮੀ ਆ ਜਾਂਦੀ ਹੈ, ਉਹਦੇ 'ਚ ਫਿਰ ਹੁੰਦਾ। ਉਹ ਫਿਰ ਕਿਵੇਂ ਦਿਨ ਲੰਘਦੇ ਹੁੰਦੇ ਸੀਗੇ?
ਉਵੇਂ ਹੀ ਤੁਹਾਨੂੰ ਦੱਸਿਆ ਜਿਹੜਾ ਇੱਥੇ ਬਾਬਾ ਸੇਠ ਹੁੰਦਾ ਸੀ,
ਹਾਂ। ਹਾਂ।
ਉਹਨਾਂ ਨੇ ਵਿਚਾਰਿਆਂ ਨੇ ਆਪਣੀ ਪੂਰੀ ਸਾਥ ਦਿੱਤਾ। ਕਈ ਵਾਰਾਂ
ਹੂੰ।
ਜਦੋਂ ਅੜਦਾ ਫਸਦਾ ਕੰਮ ਹੁੰਦਾ ਸੀ ਤੇ ਐਂ ਜਿਵੇਂ ਮਤਲਬ ਚੁੱਪ ਕਰਕੇ ਬਹਿ ਗਿਆ ਆ ਕੇ, ਤੇ ਉਹ ਬੰਦਾ ਇੰਨਾ ਸੁਲਝਿਆ ਬੰਦਾ ਸੀਗਾ, ਉਹ ਪਰਖ ਲੈਂਦਾ ਵੀ ਯਾਰ ਗੱਲ ਕੀ ਆ।
ਹੂੰ। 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 ਹੂੰ।
ਫਿਰ ਜਿਵੇਂ ਵਿਆਹ ਸ਼ਾਦੀ ਕਿਸੇ ਨੂੰ ਟੂਮ ਪਾਉਣੀ ਹੈ ਜਾਂ ਉਹੋ ਜਿਹੀ, ਉਹ ਕਹਿੰਦਾ ਯਾਰ ਪਰਵਾਹ ਨਾ ਮੰਨ, ਤੂੰ ਦੱਸ।
ਹੂੰ। ਹੂੰ।
ਉਦੋਂ ਹੀ ਜਾ ਕੇ ਲੈ ਆਉਂਦੇ ਸੀ ਵੀ ਵਿਚਾਰਾ ਜ਼ਿੰਮੇਵਾਰੀ ਵੀ ਓਟ ਲੈਂਦਾ ਸੀ, ਪਰ ਭਾਵੇਂ ਮੋੜ ਲੈਂਦੇ ਸੀ ਹਨਾ, ਤੇ ਪਰ ਉਹ ਪੂਰਾ ਸਾਥ ਦਿੰਦੇ ਸੀ।
ਹੂੰ। ਮਤਲਬ ਵਿਹਾਰ ਬਹੁਤ ਸਹੀ ਰੱਖਿਆ।
ਹਾਂ, ਅੱਜ ਤੱਕ ਵੀ ਮਹਾਰਾਜ ਦੀ ਕਿਰਪਾ ਹੈ, ਨਹੀਂ ਤਾਂ ਹੁਣ ਵਧਾਉਣ ਨੂੰ ਜਿੰਨਾ ਮਰਜ਼ੀ ਵਧਾ ਜਾਂਦੇ ਆਪਾਂ।
ਹੂੰ।
ਪਹਿਲਾਂ ਮੈਂ ਦੁਕਾਨ ਵਾਲੇ ਦੀ ਹੋ ਗਿਆ, ਜਦੋਂ ਮੰਨ ਲਾ ਹੋ ਗਿਆ ਨਾ 5-6 ਹਜ਼ਾਰ ਰੁਪਈਆ ਹੋ ਗਿਆ ਉਹਦਾ ਉਧਾਰ, ਜਦੋਂ ਸਮਾਨ ਲੈ ਆਉਣਾ ਗਾਂਹ ਪਾ ਦੇਣਾ, ਅਗਲੇ ਨੇ ਮੋੜਨੇ ਨਾ।
ਹੂੰ।
ਫਿਰ ਹੌਲੀ ਹੌਲੀ ਮੈਂ ਸੋਚਿਆ, ਮੈਂ ਕਿਹਾ ਇਹਦਾ ਮੈਂ ਕਿਹਾ ਜਵਾਕਾਂ ਦੀਆਂ ਆਪਾਂ ਬੋਦੀਆਂ ਬੰਨ੍ਹ ਲਾਂਗੇ ਆਉਣ ਵਾਲੇ ਸਮੇਂ ਦਾ, ਚੱਕ ਕੇ ਤਾਂ ਜਿੰਨਾ ਮਰਜ਼ੀ ਉਧਾਰ ਪਾ ਲਾ, ਆਪਾਂ ਨੂੰ ਜਵਾਬ ਨਹੀਂ ਸੀ।
ਹੂੰ। ਹੂੰ। ਹੂੰ।
ਮੈਂ ਬੰਦ ਕਰਤਾ ਫਿਰ। ਮੈਂ ਕਿਹਾ ਜਿੰਨੇ ਮੇਰੇ ਕੋਲ ਪੈਸੇ ਹੁੰਦੇ ਸੀ, ਉਹਨੂੰ ਮੈਂ ਕਹਿੰਦਾ ਸੀ ਵੀ 100-200 ਦਾ ਉਧਾਰ ਕਰ ਲਈ, ਜ਼ਿਆਦਾ ਨਹੀਂ, ਵੀ ਜਿੰਨਾ ਮੇਰੇ ਕੋਲ ਪੈਸੇ ਆ ਗਏ ਓਨਾ ਮੈਂ ਸਮਾਨ ਲੈ ਜਾਊਂਗਾ।
ਹੂੰ। ਹੂੰ। ਪਿੰਡਾਂ ਦੇ ਵਿੱਚ ਨਾ ਉਹ ਸਿਸਟਮ ਹੁੰਦਾ ਵੀ ਪਿੰਡਾਂ 'ਚ ਉਧਾਰ ਬਹੁਤ ਹੁੰਦਾ।
ਹਾਂ, ਹੁੰਦਾ ਜੀ।
ਪਿੰਡਾਂ ਦੇ 6 ਮਹੀਨਿਆਂ ਬਾਅਦ ਹੀ ਪੈਸੇ ਪੂਸੇ ਮੁੜਦੇ ਆ। ਉਹ ਫਿਰ ਤੁਸੀਂ ਫਿਰ ਐਂ ਕਿਵੇਂ ਗੁਜ਼ਾਰਾ ਕਰਦੇ ਹੋ ਵੀ ਉਧਾਰ ਕਰਦੇ ਹੋ ਜਾਂ ਹੁਣ ਨਹੀਂ ਕਰਦੇ?
ਨਹੀਂ, ਹੁਣ ਨਹੀਂ ਕਰਦੀ, ਹੁਣ ਤਾਂ ਬਸ ਵੱਡੇ ਟਾਇਰਾਂ ਦਾ ਕਰੀਦਾ। ਉਹਦੇ 'ਚ ਜੇ ਕੋਈ ਉਧਾਰ ਕਰ ਵੀ ਗਿਆ ਤਾਂ ਆਪਦੀ ਮਿਹਨਤ ਆ ਬਸ। ਤੇ ਸਾਈਕਲਾਂ ਦਾ ਘੱਟ ਹੀ ਕਰੀਦਾ, ਜਿਹੜਾ ਪਤਾ ਲੱਗਦਾ ਵੀ ਪੈਸੇ ਦੇਣ ਵਾਲਾ ਉਹਦੇ ਕਰ ਦਈਦਾ, ਨਹੀਂ ਤਾਂ ਕਈ
ਸਾਈਕਲ ਲੋਕ ਹੁਣ ਚਲਾਉਣੋਂ ਘਟਦੇ ਜਾਂਦੇ ਆ, ਸਾਈਕਲ ਤੋਂ ਮੋਟਰਸਾਈਕਲ ਤੇ ਆ ਗਏ। ਸਾਈਕਲ ਬਾਰੇ ਤੁਸੀਂ ਆਪ ਵੀ ਸਟੰਟ ਕਰਦੇ ਰਹੇ ਹੋ, ਸਾਈਕਲ ਬਾਰੇ ਲੋਕਾਂ ਨੂੰ ਕੀ?
ਨਹੀਂ, ਸਾਈਕਲ ਤਾਂ ਵੈਸੇ ਜ਼ਰੂਰੀ ਆ ਚਲਾਉਣਾ। ਹੁਣ ਸਾਡੇ ਦੋ ਖੜੇ ਆ ਮੋਟਰਸਾਈਕਲ, ਮੈਂ ਚਲਾਉਂਦਾ ਹੀ ਨਹੀਂ ਤੇ ਇਹਨੂੰ ਫੇਰ ਵੀ ਲੈ ਕੇ ਆਉਣਾ। ਇੱਕ ਤਾਂ ਗੋਡੇ ਗਿੱਟੇ ਉਹ ਵੀ ਸਹੀ ਰਹਿੰਦੇ ਆ, ਤੇ ਊਂ ਵੀ ਬੰਦੇ ਨੂੰ ਠੰਡ ਵੀ ਨਹੀਂ ਲੱਗਦੀ, ਤੇ ਊਂ ਵਧੀਆ ਰਹਿੰਦਾ ਗਾ ਹਾਂ, ਹੁਣ ਅਸੀਂ ਤਾਂ 72 72 ਘੰਟੇ ਲਗਾਤਾਰ ਚਲਾ ਦਿੰਦੇ ਸੀ।
ਜਦੋਂ ਸਾਈਕਲ ਚਲਾਉਂਦੇ। ਅੱਛਾ।
ਦਿਨ ਰਾਤ ਹੀ ਚਲਾਉਂਦੇ ਹੁੰਦੇ ਸੀ।
ਉਦੋਂ ਦੇ ਸਟੰਟਾਂ ਦੀ ਗੱਲ ਕਰਦੇ ਸੀ, ਉਦੋਂ ਕਿੰਨੇ ਪੈਸੇ ਬਣ ਜਾਂਦੇ ਸੀ ਜਦੋਂ ਸਟੰਟ ਕਰਦੇ ਸੀ?
ਉਦੋਂ ਬਣ ਹੀ ਜਾਂਦਾ ਸੀ ਇੱਕ ਪਿੰਡ ਚੋਂ ਮਿਲਦਾ 5000 6000 ਦਾ।
ਉਦੋਂ ਸਟੰਟ ਦਾ ਤਾਂ ਫਿਰ ਬਹੁਤ ਬਣਦਾ ਸੀ ਫਿਰ।
ਬਣਦਾ ਹੀ, ਉਹ ਫਿਰ ਐਂ ਹੁੰਦਾ, ਉਦੋਂ ਸੋਚੀਦਾ ਨਹੀਂ ਸੀ ਨਾ, ਜੇ ਖੁੱਲੇ ਆ ਗਏ ਤਾਂ ਖੁੱਲੇ ਲਾ ਦੇ, ਜਦੋਂ ਠੰਡ 'ਚ ਬੰਦ ਆ ਤੇ ਉਦੋਂ ਬਸ ਬੈਠੇ ਆ।
ਠੰਡ 'ਚ ਬੰਦ ਕਰ ਦਿੰਦੇ ਸੀ?
ਹਾਂ, ਉਹ ਕਰਨਾ ਹੀ ਪੈਂਦਾ ਸੀ ਫਿਰ।
ਉਹ ਵੀ ਸੀਗਾ ਜਿਹੜਾ ਉਹ ਦੱਬਦੇ ਜਿਹੇ ਹੁੰਦੇ ਸੀ ਥੱਲੇ, ਉਹ ਕਰਦੇ ਹੁੰਦੇ ਸੀ?
ਹਾਂ ਸਾਰਾ ਉਹ ਵੀ ਸੀ।
ਉਹ ਸੱਚੀ ਦੱਬ ਉਹ ਬੰਦਾ ਸਾਹ ਲੈਂਦਾ ਕਿ ਕਿਵੇਂ ਆਉਂਦਾ ਉਹ ਜਿਹੜਾ ਥੱਲੇ ਦੱਬਿਆ ਹੁੰਦਾ 7-7 ਦਿਨ?
ਨਹੀਂ, ਉਹ ਸੇਵਾ ਕਰੀਦੀ ਸੀਗੀ। ਉਹ 7 ਦਿਨ ਨਹੀਂ ਹੁੰਦਾ, ਉਹ 8 ਘੰਟੇ ਹੁੰਦਾ ਸੇਵਾ ਦੇ ਨਾਲ ਬਸ।
8 ਵਾਰ ਕਿੰਨੇ ਘੰਟੇ ਤੱਕ ਉਹ ਬੰਦਾ ਥੱਲੇ ਦੱਬ ਦਿੰਦੇ ਸੀ?
8 ਘੰਟੇ।
8 ਘੰਟੇ। ਤੇ ਉਹ ਫਿਰ ਬਚਦਾ ਕਿਵੇਂ ਸੀ ਥੱਲੇ, ਉਹ ਟੈਕਨੀਕ ਕੀ ਸੀ?
ਉਹ ਸਾਹ ਰੋਕਣਾ ਪੈਂਦਾ ਸੀ। ਹੁਣ ਉਹ ਵੀ ਮਾਤਾ ਦੀ ਫੋਟੋ ਲੱਗੀ ਆ, ਇਹਨਾਂ ਦੀ ਸੇਵਾ ਕਰਦੀ ਸੀ, ਸਾਰੀ ਕਰਾਮਾਤ ਇਹਨਾਂ ਦੀ ਸੀ।
ਨਹੀਂ, ਉਹ ਫਿਰ ਸਾਹ ਰੋਕ ਕੇ ਬੰਦਾ ਪਿਆ ਰਹਿੰਦਾ 8 ਘੰਟੇ?
ਹਾਂ, ਰੋਕ ਕੇ। ਹਾਂ।
ਇੰਨਾ ਰੋਕ ਸਕਦਾ ਬੰਦਾ ਸਾਹ?
ਰੁਕ ਜਾਂਦਾ।
ਸਾਹ ਤਾਂ 1 ਮਿੰਟ ਨਹੀਂ ਰੁਕਦਾ, 30 ਸੈਕਿੰਡ ਸਾਹ ਰੋਕਣਾ ਬੜਾ ਮੁਸ਼ਕਲ ਹੈ।
ਉਹ ਐਂ ਵੀ ਹੋ ਜਾਂਦਾ ਨਾ।
ਹਾਂ।
ਹੁਣ ਤੂੰ ਮੰਨ, ਜਦੋਂ ਆਪਾਂ ਕੋਈ ਕੰਮ ਕਰਗੇ, ਜਦੋਂ ਆਪਾਂ ਨੂੰ ਫੁੱਲ ਨੀਂਦਰ ਆ, ਆਪਾਂ ਨੂੰ ਐ ਹੁੰਦਾ ਯਾਰ ਕਿਤੇ ਜੇ ਕਿਤੇ ਮੈਂ ਲੁੱਕ ਕੇ ਕਿਤੇ ਪੈ ਗਏ ਨਾ ਫੇਰ ਆ ਵੀ ਆਪਾਂ ਨੂੰ ਜਗਾਵੇ ਨਾ ਕੋਈ। ਉਹ ਨਾਲੇ ਨੀਂਦ ਪੂਰੀ ਹੋ ਜਾਂਦੀ, ਨਾਲੇ ਬਸ ਬੱਲੇ।
ਉਹ ਸੌਂ ਜਾਂਦਾ ਹੈ ਉੱਥੇ
ਹਾਂ, ਤੇ ਉਹਨੇ ਕਿਤੇ ਟਾਈਮ ਪਤਾ ਹੀ ਨਹੀਂ ਲੱਗਦਾ ਜੀ।
ਤੇ ਆਕਸੀਜਨ ਦਾ ਘਾਟ ਨਹੀਂ ਹੁੰਦੀ ਸੀ।
ਨਹੀਂ, ਕੋਈ ਚੱਕਰ ਨਹੀਂ ਹੁੰਦਾ।
ਤੇ ਇਹੀ ਤਕਨੀਕ ਹੈ ਵੀ ਉਹ ਜੋ ਅੱਜ ਵੀ ਬਹੁਤ ਸਾਰੇ ਲੋਕ ਕਈ ਵਾਰੀ ਉਹ ਆਉਂਦੇ ਆ ਕਈ ਪਿੰਡ ਦੇ ਵਿੱਚ, ਤੇ ਉਹ ਬੜਾ ਸਾਈਕਲ ਤੇ ਅਸੀਂ ਵੀ ਮੈਂ ਵੀ ਦੇਖੇ ਆ ਉਹ ਕੰਮ ਸਟੰਟ ਕਰਦੇ, ਤੇ ਫਿਰ ਉਹਦੇ ਚ ਨੁਕਸਾਨ ਵੀ ਹੋ ਸਕਦਾ, ਖਤਰਾ ਹੁੰਦਾ ਹੈ।
ਹਾਂ ਹਾਂ। ਹੂੰ ਹੂੰ ਹੂੰ। ਹੋ ਜਾਂਦਾ ਨੁਕਸਾਨ ਤਾਂ ਹੁਣ ਤੁਹਾਨੂੰ ਪਤਾ ਚੰਗੇ ਭਲੇ ਦਾ ਹੋ ਜਾਂਦਾ, ਜਿਵੇਂ ਮਤਲਬ ਅਟੈਕ ਵਗੈਰਾ ਹੋ ਗਿਆ, ਉਹ ਤਾਂ ਫਿਰ ਕਿਸੇ ਨੂੰ ਵੀ ਹੋ ਸਕਦਾ, ਤਾਂ ਬਾਹਰ ਵੀ ਹੋ ਜਾਂਦਾ।
ਤੁਸੀਂ ਕਿਉਂ ਛੱਡਿਆ ਸੀ, ਤੁਹਾਨੂੰ ਕੀ ਦਿੱਕਤ ਆ ਗਈ?
ਉਹ ਵੀ ਆਪਣੀ ਐਂ ਅਟੈਕ ਹੋ ਗਿਆ ਸੀ ਬੰਦੇ ਨੂੰ।
ਜਿਹੜਾ ਅੰਦਰ ਉਹਦੇ ਵਿੱਚ ਪਿਆ ਸੀ?
ਹਾਂ, ਅਟੈਕ ਹੋ ਗਿਆ ਸੀ।
ਅੱਛਾ, ਅੰਦਰ ਪਿਆ ਹੀ ਮਰ ਗਿਆ।
ਹੂੰ।
ਤਾਂ ਫਿਰ ਤੁਸੀਂ ਛੱਡਤਾ?
ਹਾਂ, ਫਿਰ ਛੱਡਤਾ ਜੀ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਸੀਗੇ 5 ਜਣੇ ਸੀ।
ਪੰਜ ਜਣੇ ਹੁੰਦੇ ਸੀ। ਫਿਰ ਇੱਕ ਜਣਾ ਜੋ ਫਿਰ ਹੌਸਲਾ ਹੀ ਟੁੱਟ ਗਿਆ ਜਾਂ?
ਹੂੰ। ਹੌਸਲਾ ਟੁੱਟ ਗਿਆ ਫਿਰ ਵੀ ਯਾਰ ਐਂ ਵੀ ਹੋ ਸਕਦੀ ਆ। ਉਹ ਤਾਂ ਹੁਣ ਕਿਤੇ ਵੀ ਜਾਂਦਾ, ਹੁਣ ਆਪਾਂ ਗੱਡੀ ਲਈ ਜਾਂਦੇ ਉਹਦੇ 'ਚ ਵੀ ਹੋ ਜਾਂਦਾ।
ਹੂੰ
ਹੁਣ ਮੈਂ ਆਹ ਕੰਮ ਕਰਦਾ, ਇੱਕ ਵਾਰੀ ਮੇਰੇ ਤੋਂ ਰਿਮ ਵੀ ਚੱਲ ਗਿਆ ਸੀਗਾ ਟਰਾਲੀ ਦਾ, ਮੈਂ ਟਾਇਰ 'ਚ ਹਵਾ ਭਰੀ ਜਾਂਦੀ, ਅੱਧਾ ਰਿਮ ਚੱਲ ਕੇ ਤਾਂ ਭੜਕ ਗਿਆ ਸੀ।
ਹੂੰ
ਤੇ ਪਰ ਉਦੋਂ ਮੇਰੇ ਵੀ ਸੱਟ ਵੱਜ ਗਈ। ਉਹ ਕੰਮ ਤਾਂ ਕੋਈ ਵੀ ਆ, ਰਿਸਕੀ ਤਾਂ ਹੈਗਾ ਹੀ ਆ।
ਨਹੀਂ, ਫਿਰ ਉਹ ਡਰ ਕਾਰਨ ਸਾਰੇ ਜਣੇ ਹਟ ਗਏ ਵੀ ਹੁਣ
ਹਾਂ, ਫਿਰ ਵੀ ਛੱਡ ਦੋ ਆਪ।
ਘਰਦਿਆਂ ਨੇ ਹਟਾ ਲਿਆ ਜਾਂ ਆਪ ਹੀ ਹਟ?
ਨਹੀਂ, ਆਪ ਹੀ ਹਟ ਗਏ ਸੀ ਵੀ ਚਲੋ ਹੁਣ ਗਾਂਹ ਜਵਾਕ ਪੜ੍ਹਦੇ ਸੀ ਵੀ ਚੱਲ ਗਾਂਹ ਜਵਾਕ ਚੰਗੇ ਹੋ ਲੈ, ਨਹੀਂ ਤਾਂ ਜਵਾਕਾਂ ਨੇ ਵੀ ਉਧਰ ਹੀ ਜਾਣਾ ਸੀ। ਵੈਸੇ ਜਵਾਕ ਕਰ ਲੈਂਦੇ ਹੁਣ ਪੂਰੀ ਫੁੱਲ ਤੇ, ਪਰ ਨਹੀਂ ਕਰਦੇ ਗੇ।
ਤੁਸੀਂ ਜੇਕਰ ਵੀਡੀਓ ਦੇ ਐਂਡ ਤੱਕ ਆ ਗਏ ਹੋ ਤਾਂ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ ਜੇ, ਸਾਨੂੰ ਫੀਡਬੈਕ ਦਿਓ ਜੇ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ੍ਰੀ ਅਕਾਲ।